ਕੱਲ ਮਿਤੀ 17/7/2025 ਨੂੰ ਇੱਕ ਖੋਹ ਦੀ ਵਾਰਦਾਤ ਹੋਈ ਸੀਗੀ, ਜਿਸ ਵਿੱਚ ਹਰਪ੍ਰੀਤ ਕੌਰ ਪਤਨੀ ਜਸਪਾਲ ਸਿੰਘ ਵਾਸੀ ਗੁਰਦਾਸਪੁਰ, ਜਿਹੜੇ ਉਹਨਾਂ ਕੋਲੋਂ ਚੱਲਦੇ ਹੋਏ ਇੱਕ ਆਟੋ ਰਿਕਸ਼ਾ ਤੋਂ ਇੱਕ ਪਰਸ ਖੋਹ ਲਿਆ ਗਿਆ ਸੀਗਾ। ਮੌਕੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਜਿਹੜੇ ਸਾਡੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਵੱਲੋਂ ਇਸ ਨੂੰ ਬੜੇ ਹੀ ਸੀਰੀਅਸ ਲਿਆ ਗਿਆ ਤੇ ਮੌਕੇ ਤੇ ਹੀ ਟੀਮ ਜਿਹੜੀ ਹੈਗੀ ਹੈ ਡਿਵੀਜ਼ਨ ਨੰਬਰ 20 ਦੀ ਜਿਹੜੀ ਹੈਗੀ ਗਠਿਤ ਕੀਤੀ ਗਈ, ਜਿਸ ਦੀ ਅਗਵਾਈ ਜਿਹੜੀ ਹੈਗੀ ਹੈ ਇੰਸਪੈਕਟਰ ਸਾਡੇ ਬਲਜਿੰਦਰ ਸਿੰਘ ਵੱਲੋਂ ਕੀਤੀ ਗਈ ਤੇ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ 3 ਘੰਟਿਆਂ ਵਿੱਚ ਹੀ ਆਪਾਂ ਇਸ ਕੇਸ ਨੂੰ ਸੋਲਵ ਕੀਤਾ ਤੇ ਇਸ ਵਿੱਚ ਆਪਾਂ ਦੋ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਪਾਸੋਂ ਜਿਹੜਾ ਚੋਰੀ ਆਪਣਾ ਖੋਹ ਕੀਤਾ ਹੋਇਆ ਮੋਬਾਈਲ ਤੇ ਪਰਸ ਤੇ ਨਾਲ 10,000 ਕੈਸ਼ ਤੇ ਦੋ ਏਟੀਐਮ ਕਾਰਡ ਆਪਾਂ ਰਿਕਵਰ ਕੀਤੇ ਆ। Thank you.
ਮੈਂ ਹਰਪ੍ਰੀਤ ਕੌਰ, ਪਤਨੀ ਜਸਪਾਲ ਸਿੰਘ, ਈ ਰਿਕਸ਼ਾ ਤੇ ਬਾਬਾ ਸ਼ਹੀਦਾਂ ਸਾਹਿਬ ਜਾ ਰਹੀ ਸੀ। ਰਸਤੇ ਵਿੱਚ ਦੋ ਮੁੰਡੇ ਸਕੂਟਰ ਤੇ ਆਏ ਤੇ ਮੇਰੇ ਕੋਲੋਂ ਮੇਰਾ ਪਰਸ ਖੋਹ ਕੇ ਲੈ ਗਏ, ਜਿਸ ਤੇ ਮੈਂ 112 ਹੈਲਪਲਾਈਨ ਤੇ ਕਾਲ ਕੀਤੀ ਤਾਂ ਤੁਰੰਤ ਐਸਐਚਓ ਥਾਣਾ ਬੀ ਡਿਵੀਜ਼ਨ ਇੰਸਪੈਕਟਰ ਬਲਜਿੰਦਰ ਸਿੰਘ ਸਮੇਤ ਟੀਮ ਆਈ ਤੇ ਜਿਨ੍ਹਾਂ ਨੇ ਮੇਰੇ ਨਾਲ ਕੈਮਰੇ ਚੈੱਕ ਕੀਤੇ ਤਾਂ 3 ਘੰਟਿਆਂ ਵਿੱਚ ਦੋਸ਼ੀਆਂ ਨੂੰ ਫੜ ਕੇ ਮੈਨੂੰ ਫੋਨ ਕੀਤਾ ਕਿ ਮੈਂ ਆਪ ਜੀ ਦਾ ਸਾਰਾ ਸਮਾਨ ਬਰਾਮਦ ਕਰ ਚੁੱਕਾ ਹਾਂ। ਇਸ ਲਈ ਮੈਂ ਐਸਐਚਓ ਥਾਣਾ ਬੀ ਡਿਵੀਜ਼ਨ ਦੇ ਇੰਸਪੈਕਟਰ ਬਲਜਿੰਦਰ ਸਿੰਘ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਮੇਰੀ ਬਹੁਤ ਹੈਲਪ ਕੀਤੀ।